ਦੀਪ ਸਿੰਘ ਜੀ, ਤੁਸੀਂ ਤੇ ਬਰਤਨ ਹੀ ਬੜੇ ਚਮਕਾਉਂਦੇ ਹੋ, ਤੁਸੀਂ ਤੇ ਫਰਸ਼ ਹੀ ਬੜਾ ਚਮਕਾ ਦਿੰਦੇ ਹੋ, ਤੁਸੀਂ ਤੇ ਸਫਾਈ ਬੜੀ ਵਧੀਆ ਕਰਦੇ ਹੋ। ਮਹਾਰਾਜ ਨੇ ਕੋਲ ਆ ਕੇ ਕਿਹਾ ਤੇ ਬਾਬਾ ਦੀਪ ਸਿੰਘ ਜੀ ਨੇ ਹੱਥ ਜੋੜ ਕੇ ਕਿਹਾ ਸੀ, ਸੱਚੇ ਪਾਤਸ਼ਾਹ, ਇਹ ਬਰਤਨ ਤੇ ਸਿਰਫ ਵਸੀਲਾ ਨੇ, ਅਸਲ 'ਚ ਤੇ ਮੈਂ ਮਨ ਮਾਂਜਣ ਦਾ ਯਤਨ ਕਰਦਾ। ਇਹ ਮਨ ਮਾਂਜਿਆ ਜਾਏ, ਤੇਰੀ ਬਖਸ਼ਿਸ਼ ਇਹਦੇ 'ਚ ਟਿਕ ਸਕੇ। ਮਹਾਰਾਜ ਨੇ ਗਲ ਨਾਲ ਲਾ ਲਿਆ ਸੀ। ਸੱਚੇ ਪਾਤਸ਼ਾਹ ਜੀ ਨੇ ਇੱਕ ਵੱਡੀ ਸੇਵਾ ਬਾਬਾ ਦੀਪ ਸਿੰਘ ਜੀ ਨੂੰ ਦਿੱਤੀ ਉਸ ਵਕਤ, ਬਾਣੀ ਦੇ ਪ੍ਰਚਾਰ ਦੀ ਸੇਵਾ, ਪੋਥੀਆਂ ਲਿਖਣ ਦੀ ਸੇਵਾ। ਅੱਜ ਵਰਗੇ ਪ੍ਰਿੰਟਿੰਗ ਨਹੀਂ ਸੀ ਹੁੰਦੀ, ਸਿੱਖਾਂ ਤੱਕ ਬਾਣੀ ਪਹੁੰਚਾਣੀ ਬਹੁਤ ਬਿਖਮਕਾਰ ਸੀ। ਜਪਜੀ ਸਾਹਿਬ ਦੇ ਵੀ ਗੁਟਕੇ ਜਿਹੜੇ ਸੀ ਉਹ ਲਿਖ ਲਿਖ ਕੇ ਵੰਡਣੇ ਪੈਂਦੇ ਸੀ। ਇਹਦਾ ਮਤਲਬ ਵੀ ਬਾਬਾ ਦੀਪ ਸਿੰਘ ਜੀ ਨੂੰ ਇਕੱਲੇ ਮਹਾਰਾਜ ਨੇ ਭਾਂਡੇ ਨਹੀਂ ਮਜਾਏ, ਵਿਦਵਾਨ ਬਣਾਇਆ, ਵਿੱਦਿਆ ਵਿੱਚ ਨਿਪੁੰਨ ਕੀਤਾ ਤੇ ਫਿਰ ਕਲਮ ਫੜਾ। ਕਮਾਲ ਹੈ, ਜਿਸ ਸ਼ੁਕਰ ਵਿੱਚ ਜੂਠੇ ਭਾਂਡੇ ਮਾਂਜੇ ਸੀ ਉਸੇ ਸ਼ੁਕਰ ਵਿੱਚ ਕਲਮ ਫੜ ਬਾਣੀ ਦੀਆਂ ਪੋਥੀਆਂ ਲਿਖਣ ਲੱਗ ਪਏ। ਫਿਰ ਗੁਰੂ ਕਲਗੀਧਰ ਪਾਤਸ਼ਾਹ ਜੀ ਦਮਦਮਾ ਸਾਹਿਬ ਨੇ, ਤੇ ਦਮਦਮਾ ਸਾਹਿਬ ਜਿਹੜੀ ਇੱਕ ਵੱਡੀ ਕਮਾਲ ਦੀ ਜਿਹੜੀ ਬਖਸ਼ਿਸ਼ ਹੋਈ ਨਾ, ਉਹ ਸੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨ ਵਿਚਾਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲੋਂ ਸੁਣੀ। ਸ਼ਬਦ ਵਿਚਾਰ ਵਿੱਚੋਂ ਕੀ ਮਿਲਦਾ ਇਹ ਵੀ ਵੇਖੋ। ਗੁਰੂ ਘਰ ਦੇ ਭਾਂਡੇ ਮਾਂਜਿਆਂ ਕੀ ਮਿਲਦਾ, ਗੁਰੂ ਘਰ ਦੀ ਬਾਣੀ ਦੇ ਪ੍ਰਚਾਰ ਨਾਲ ਕੀ ਮਿਲਦਾ, ਸ਼ਬਦ ਵਿਚਾਰ ਵਿੱਚੋਂ ਕੀ ਮਿਲਦਾ। ਤੇ ਜ਼ਿਕਰ ਕਰਦਾ ਇਤਿਹਾਸ ਵੀ ਬਹੁਤ ਸੰਗਤ ਆਉਂਦੀ ਸੀ ਤੇ ਚਲੀ ਜਾਂਦੀ ਸੀ। ਜਦੋਂ ਮਹਾਰਾਜ ਜੀ ਸ਼੍ਰੀ ਲਿਖਣਸਰ ਸਾਹਿਬ ਦੇ ਅਸਥਾਨ ਤੇ ਭਾਈ ਮਨੀ ਸਿੰਘ ਜੀ ਹੋਰਾਂ ਨੂੰ ਲਿਖਾਰੀ ਲਾ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਨੂੰ ਸੰਪਾਦਿਤ ਕਰਵਾ ਰਹੇ ਸਨ, ਬਾਣੀ ਦਰਜ ਕਰਵਾਈ ਨੌਵੇਂ ਪਾਤਸ਼ਾਹ ਹਜ਼ੂਰ ਦੀ। ਉਸ ਵੇਲੇ ਬਹੁਤ ਸੰਗਤ ਆਉਂਦੀ ਸੀ, ਸਵੇਰੇ ਸਾਰਾ ਦਿਨ ਮਹਾਰਾਜ ਬਾਣੀ ਲਿਖਵਾਉਂਦੇ ਸੀ, ਸ਼ਾਮ ਨੂੰ ਫਿਰ ਆਪ ਵਿਚਾਰ ਕਰਦੇ ਸੀ। ਬੜੀ ਸੰਗਤ ਆ ਕੇ ਚਲੀ ਜਾਂਦੀ ਸੀ, ਕੋਈ 10 ਦਿਨ ਰਿਹਾ, ਕੋਈ ਮਹੀਨਾ ਰਿਹਾ। ਭਾਈ ਮਨੀ ਸਿੰਘ ਜੀ, ਬਾਬਾ ਦੀਪ ਸਿੰਘ ਜੀ ਸਮੇਤ 48 ਸਿੰਘ ਦੱਸਦੇ ਆ, ਜਿਨ੍ਹਾਂ ਨੇ ਸੰਪੂਰਨ ਗੁਰ ਸ਼ਬਦ ਵਿਚਾਰ ਸੁਣੀ ਤੇ ਮਹਾਰਾਜ ਨੇ ਇੱਕ ਬਚਨ ਕਿਹਾ ਫਿਰ ਇਹਨਾਂ ਨੂੰ, ਤੁਸੀਂ ਜੀਵਨ ਮੁਕਤ ਹੋਏ। ਇਹ ਸ਼ਬਦ ਨਾ ਦੋ ਵਾਰੀ ਇਤਿਹਾਸ ਵਿੱਚ ਸਾਨੂੰ ਸੁਣਨ ਨੂੰ ਮਿਲਦੇ ਆ। ਇੱਕ ਅਸੀਂ ਸ਼ਬਦ ਸੁਣਦੇ ਹਾਂ ਸ਼੍ਰੀ ਮੁਕਤਸਰ ਸਾਹਿਬ, ਜਿਹੜਾ ਬੜੇ ਹੀ ਮੁਕਤਸਰ ਇਸ ਲਈ ਜਿਨ੍ਹਾਂ ਨੂੰ ਕਿਹਾ ਤੁਸੀਂ ਜੀਵਨ ਮੁਕਤ।
ਭਾਈ ਮਹਾ ਸਿੰਘ ਜੀ ਹੋਰਾਂ ਨੂੰ ਕਿਹਾ ਨਾ ਜੀਵਨ ਮੁਕਤ, ਤੇ ਭਾਈ ਮਹਾ ਸਿੰਘ ਜੀ ਹੋਰਾਂ ਨੂੰ ਕਿਉਂ ਕਿਹਾ? ਉਹਨਾਂ ਨੇ ਸਤਿਗੁਰਾਂ ਵਾਸਤੇ ਸੀਸ ਅਰਪਣ ਕੀਤੇ, ਜ਼ਿੰਦਗੀਆਂ ਕੁਰਬਾਨ ਕੀਤੀਆਂ। ਮਹਾਰਾਜ ਦੇ ਸਾਹ ਟੁੱਟ ਰਹੇ ਸੀ, ਸਾਹ ਮੁੱਕ ਰਹੇ ਸੀ, ਜ਼ਿੰਦਗੀ ਦੀ ਲੜੀ ਟੁੱਟ ਰਹੀ ਸੀ, ਤੇ ਗੁਰੂ ਸਾਹਿਬ ਨੇ ਸੀਸ ਗੋਦੀ 'ਚ ਰੱਖ ਕੇ ਫੇਰ ਬਚਨ ਕਹੇ ਸੀ, ਤੁਸੀਂ ਜੀਵਨ ਮੁਕਤ। ਇੱਕ ਪਾਸੇ ਸਿਰ ਦੇ ਕੇ ਜੀਵਨ ਮੁਕਤ ਪਦਵੀ ਲਈ ਤੇ ਦੂਜੇ ਪਾਸੇ ਸ਼ਬਦ ਵਿਚਾਰ ਸਰਵਣ ਕਰਕੇ ਜੀਵਨ ਮੁਕਤ ਹੋਏ। ਕਿੱਡਾ ਵੱਡਾ ਰੁਤਬਾ ਹੈ ਸ਼ਬਦ ਵਿਚਾਰ ਦਾ ਜੀ। ਇਹ ਦਾਤ ਮਿਲੀ ਬਾਬਾ ਦੀਪ ਸਿੰਘ ਜੀ ਹੋਰਾਂ ਨੂੰ, ਭਾਈ ਮਨੀ ਸਿੰਘ ਜੀ ਹੋਰਾਂ ਨੂੰ ਅਤੇ ਬਾਕੀ ਸਿੰਘਾਂ ਨੂੰ। ਫਿਰ ਮਹਾਰਾਜ ਦੱਖਣ ਵੱਲ ਚੱਲੇ ਨੇ ਤੇ ਦਸ਼ਮੇਸ਼ ਪਾਤਸ਼ਾਹ ਜੀ ਨੇ ਜ਼ਿੰਮੇਵਾਰੀ ਲਾਈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਤਾਰੇ ਕਰਨੇ। ਜਿਹੜੀ ਪਵਿੱਤਰ ਬੀੜ ਦੇ ਹੁਣ ਅਸੀਂ ਪ੍ਰਕਾਸ਼ ਹੁੰਦੇ ਸਾਰੀ ਦੁਨੀਆ ਉੱਤੇ, ਦਮਦਮੀ ਬੀੜ ਦਾ ਉਤਾਰਾ ਇਹਦੇ ਤੇ ਅੰਕਿਤ ਹੈ। ਕਿਉਂਕਿ ਜਿਹੜਾ ਸਰੂਪ ਮਹਾਰਾਜ ਨੇ ਦਮਦਮਾ ਸਾਹਿਬ ਅੰਕਿਤ ਕਰਵਾਇਆ, ਫਿਰ ਉਹਦੇ ਉਤਾਰੇ ਸਭ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਨੇ ਕੀਤੇ। ਬਾਬਾ ਦੀਪ ਸਿੰਘ ਜੀ ਦਾ ਜੀਵਨ ਤੁਸੀਂ ਪੜ੍ਹੋ, ਫਿਰ ਉੱਥੇ ਬੈਠ ਕੇ ਬਾਬਾ ਦੀਪ ਸਿੰਘ ਜੀ ਰੱਜ ਕੇ ਸਿੱਖੀ ਦਾ ਪ੍ਰਚਾਰ ਕਰ ਰਹੇ ਆ, ਸਿੱਖ ਯੋਧਿਆਂ ਨੂੰ ਇਕੱਠਿਆਂ ਕਰਦੇ ਆ। ਤੇ ਇੱਥੋਂ ਤੱਕ ਜ਼ਿਕਰ ਆਉਂਦਾ ਹੈ ਕਿ ਬੀਕਾਨੇਰ ਰਿਆਸਤ ਦੇ ਰਾਜੇ ਵੀ ਜਦੋਂ ਕਿਤੇ ਹਾਕਮਾਂ ਤੋਂ ਡਰਦੇ ਸੀ ਤੇ ਬਾਬਾ ਦੀਪ ਸਿੰਘ ਦੀ ਸ਼ਰਨ ਜਾ ਕੇ ਕਹਿੰਦੇ ਸੀ, ਸਾਡੀ ਮਦਦ ਕਰੋ। ਬਾਣੀ ਦੀਆਂ ਪੋਥੀਆਂ ਲਿਖ ਲਿਖ ਕੇ ਦਿੰਦੇ ਨੇ, ਪ੍ਰਚਾਰ ਕਰਦੇ ਨੇ, ਅੰਮ੍ਰਿਤ ਸੰਚਾਰ ਹੁੰਦਾ ਹੈ। ਤੇ ਫੇਰ ਪਤਾ ਲੱਗਦਾ ਕਿ ਹਰਿਮੰਦਰ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਖਬਰ ਪਹੁੰਚਦੀ ਹੈ। ਹੁਣ ਤੁਸੀਂ ਜਿਹੜੀ ਵੇਖਣ ਵਾਲੀ ਗੱਲ ਸਾਧ ਸੰਗਤ ਵੇਖੋ, ਇੱਕ ਪਾਸੇ ਗੁਰੂ ਦੀ ਸ਼ਰਨ ਵਿੱਚ ਆਏ, ਮਹਾਰਾਜ ਨੇ ਜੂਠੇ ਭਾਂਡੇ ਮਾਂਜਣ ਲਾ ਦਿੱਤਾ। ਗੁਰੂ ਸਾਹਿਬ ਜਾਣ ਲੱਗੇ, ਸਤਿਗੁਰੂ ਜੀ ਕਲਮ ਫੜਾ ਗਏ। ਉਹ ਭਾਂਡੇ ਮਾਂਜਦਿਆਂ ਵੀ ਸੇਵਾ ਵਿੱਚ ਨੇ, ਉਹ ਕਲਮ ਚਲਾਉਂਦਿਆਂ ਵੀ ਸੇਵਾ ਵਿੱਚ ਨੇ, ਤੇ ਜਿੱਦਣ 18 ਸੇਰ ਦਾ ਖੰਡਾ ਫੜ ਕੇ ਤੁਰੇ, ਉਧਰ ਵੀ ਸੇਵਾ ਵਿੱਚ। ਸੇਵਾ ਦਾ ਅਸਲੀ ਰੂਪ ਕੀ ਹੋਇਆ? ਜੇ ਅਸੀਂ ਕਹੀਏ ਵੀ ਸਿਰਫ ਝਾੜੂ ਲਾਉਣਾ ਹੀ ਸੇਵਾ ਹੈ, ਨਹੀਂ, ਬਾਬਾ ਦੀਪ ਸਿੰਘ ਤੇ ਕਲਮ ਚਲਾ ਕੇ ਵੀ ਸੇਵਾ ਕਰ ਰਹੇ। ਸਿਰਫ ਗੁਰਦੁਆਰੇ ਦੀ ਚਾਰ ਦੀਵਾਰੀ 'ਚ ਕਲਮ ਚਲਾਉਣੀ ਹੀ ਸੇਵਾ ਹੈ, ਨਹੀਂ ਭਾਈ, ਬਾਬਾ ਦੀਪ ਸਿੰਘ ਦੇ ਲੋੜ ਪੈਣ ਤੇ 18 ਸੇਰ ਦਾ ਖੰਡਾ ਵੀ ਚੁੱਕ ਕੇ ਤੁਰ ਪਏ। ਫਿਰ ਉਹਨਾਂ ਨੇ ਸਾਨੂੰ ਵਿਆਖਿਆ ਕਰਕੇ ਦੱਸੀ ਕਿ ਸੇਵਾ ਹੈ ਹੁਕਮ ਮੰਨਣਾ, ਸੇਵਾ ਹੈ ਰਜ਼ਾ ਵਿੱਚ ਚੱਲਣਾ, ਸੇਵਾ ਹੈ ਆਗਿਆ ਵਿੱਚ ਜੀਣਾ। ਤੇ ਜੇ ਆਗਿਆ ਦਾ ਪਾਲਣ ਨਹੀਂ, ਫਿਰ ਭਾਵੇਂ ਉਹ ਝਾੜੂ ਦੇਵੇ ਤੇ ਭਾਵੇਂ ਭਾਂਡੇ ਮਾਂਜੇ, ਫਿਰ ਉਹ ਸੇਵਕ ਨਹੀਂ। ਸੇਵਕ ਉਹ ਜਿਹੜਾ ਆਪਾ ਗਵਾ ਕੇ। ਬਾਬਾ ਦੀਪ ਸਿੰਘ ਉਹ ਸੇਵਕ ਜਿਨ੍ਹਾਂ ਨੇ ਕਲਗੀਆਂ ਵਾਲੇ ਸਾਹਿਬ ਦੇ ਚਰਨਾਂ 'ਚ ਉਸੇ ਦਿਨ ਹੀ ਆਪਾ ਭੇਟ ਕਰਤਾ ਜਿੱਦਣ ਪਹਿਲੇ ਦਿਨ ਦਰਸ਼ਨ ਕੀਤੇ, ਉਸੇ ਦਿਨ ਹੀ ਸਿਰ ਵੀ ਨਹੀਂ।
ਸ਼ਿਕਵੇ ਨਹੀਂ ਆਖੇ। ਇਹੀ ਤੇ ਸਿੱਖ ਦੀ ਜ਼ਿੰਦਗੀ ਹੈ। ਅਬ ਹਮ ਸ਼ਰਨ ਪ੍ਰਭੂ ਕੀ ਆਏ, ਜਬ ਹਮ ਸ਼ਰਨ ਪ੍ਰਭੂ ਕੀ ਆਏ, ਰਾਖ ਪ੍ਰਭੂ ਭਾਵੈ ਮਾਹਿ। ਅਬ ਹਮ ਚੱਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਏ, ਰਾਖ ਪ੍ਰਭੂ ਭਾਵੈ ਮਾਹਿ। ਇਹ ਰਜ਼ਾ ਤੇਰੀ ਹੈ ਮਾਲਕ ਜੀ, ਤੂੰ ਰੱਖਣਾ ਹੈ, ਇਹ ਤੇਰੀ ਰਜ਼ਾ, ਤੂੰ ਕਿੱਥੇ ਵਰਤਣਾ ਹੈ, ਇਹ ਤੇਰਾ ਹੁਕਮ ਹੈ ਮਾਲਕ ਜੀ। ਤੁਸੀਂ ਇਸ ਕਾਇਆ ਨੂੰ ਕਿੱਥੇ ਵਰਤਣਾ ਹੈ? ਭਾਂਡੇ ਮੰਜਾਉਣੇ ਨੇ, ਕਲਮ ਫੜਾਉਣੀ ਹੈ ਜਾਂ ਖੰਡਾ ਪਕੜਾਉਣਾ? ਹੁਣ ਸੇਵਾ ਕੀ ਹੈ? ਰਜ਼ਾ ਵਿੱਚ ਜੀਣਾ, ਗੁਰ ਕੀ ਟਹਿਲ, ਗੁਰੂ ਕੀ ਸੇਵਾ, ਗੁਰ ਕੀ ਆਗਿਆ ਪਾਣੀ। ਗੁਰ ਕੀ ਆਗਿਆ ਉਹ ਭਾ ਜਾਏ, ਇਹ ਸੇਵਾ ਹੈ। ਬਾਬਾ ਦੀਪ ਸਿੰਘ ਜੀ ਗੁਰੂ ਕੀ ਆਗਿਆ ਵਿੱਚ ਜਿਉਂਦੇ ਆ, ਇਸ ਲਈ ਉਹ ਸੇਵਕ ਨੇ, ਉਹ ਵਿਦਵਾਨ ਨੇ, ਉਹ ਪ੍ਰਬੰਧਕ ਨੇ, ਉਹ ਗੁਰਮੁਖ ਨੇ, ਉਹ ਗੁਰੂ ਦੇ ਪਿਆਰੇ ਸਿੱਖ ਨੇ, ਉਹ ਮਹਾਨ ਆਗੂ ਨੇ। ਮਹਾਰਾਜ ਦੱਖਣ ਨੂੰ ਚਲੇ ਗਏ ਨੇ। ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦਿੱਲੀ ਵਿੱਚ ਨੇ ਤੇ ਉਸ ਵੇਲੇ ਪੰਜਾਬ ਦੀ ਧਰਤੀ ਉੱਤੇ ਆਗੂ ਬਣ ਕੇ ਬਾਬਾ ਦੀਪ ਸਿੰਘ ਜੀ ਜ਼ਿੰਮੇਵਾਰੀ ਨਿਭਾ ਰਹੇ। 1710 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਆਉਂਦੇ ਨੇ ਤੇ ਪੰਜਾਬ ਦੀ ਧਰਤੀ ਉੱਤੇ ਬਾਬਾ ਦੀਪ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਾ ਕੇ ਮਿਲਦੇ ਆ। ਸਰਹੰਦ ਦੀ ਜਿਹੜੀ ਯੁੱਧ ਹੈ ਚੱਪੜਚਿੜੀ ਦੇ ਮੈਦਾਨ ਦਾ, ਬਾਬਾ ਦੀਪ ਸਿੰਘ।